ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਸਰਵਣ ਕੀਤਾ ਸੀ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ 7 ਪੋਹ ਦੀ ਰਾਤ ਨੂੰ ਜਿਹੜੀ ਸੀ ਕੰਮੋ ਮਾਸ਼ਕੀ ਦੀ ਝੁੱਗੀ ਦੇ ਵਿੱਚ ਗੁਜ਼ਾਰੀ। ਇੱਥੇ ਹੀ ਗੁਰੂ ਘਰ ਦਾ ਰਸੋਈਆ ਬ੍ਰਾਹਮਣ ਗੰਗੂ ਮਿਲ ਗਿਆ। ਉਹ ਮਾਤਾ ਜੀ ਨੂੰ ਤੇ ਛੋਟੇ ਬੱਚਿਆਂ ਨੂੰ ਆਪਣੇ ਪਿੰਡ ਜਿਹੜਾ ਸੀ ਖੇੜੀ ਲੈ ਗਿਆ। ਗੁਰੂ ਪਿਆਰਿਓ, 8 ਪੋਹ ਦੀ ਰਾਤ ਜਿਹੜੀ ਹੈ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਖੇੜੀ ਦੇ ਵਿੱਚ ਬ੍ਰਾਹਮਣ ਗੰਗੂ ਦੇ ਘਰ ਵਿੱਚ ਗੁਜ਼ਾਰੀ। ਇੱਧਰ ਗੁਰੂ ਪਿਆਰਿਓ, ਚਮਕੌਰ ਦੀ ਗਲੀ ਵਿੱਚ ਸਤਿਗੁਰੂ ਜੀ ਪਹੁੰਚੇ ਹਨ। ਸਤਿਗੁਰੂ ਜੀ ਚਮਕੌਰ ਦੀ ਗਲੀ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਮੁਸਕਰਾਏ ਹਨ। ਜਦੋਂ ਮੁਸਕਰਾਏ ਤਾਂ ਭਾਈ ਦਇਆ ਸਿੰਘ ਜੀ ਪੁੱਛਣ ਲੱਗੇ, ਕਹਿਣ ਲੱਗੇ, ਸਤਿਗੁਰੂ ਜੀ, ਕਹਿੰਦੇ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ ਤੇ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਣੀ ਸਿੰਘ, ਮਾਮਾ ਕਿਰਪਾਲ ਚੰਦ ਤੇ ਹੋਰ ਸਿੱਖਾਂ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ ਹਨ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬ ਜਿਹੜੇ ਨੇ ਸਾਡੇ ਤੋਂ ਵਿਛੜ ਗਏ ਹਨ, ਪਰ ਤੁਸੀਂ ਹੱਸ ਰਹੇ ਹੋ, ਮੁਸਕਰਾ ਰਹੇ ਹੋ। ਤਾਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਦਇਆ ਸਿੰਘ, ਜਦੋਂ ਅਸੀਂ ਤੁਹਾਡੇ ਤੋਂ ਅੰਮ੍ਰਿਤ ਛਕਿਆ ਸੀ, ਅੰਮ੍ਰਿਤ ਦੀ ਦਾਤ ਲਈ ਸੀ, ਤੇ ਤੁਸੀਂ ਕਿਹਾ ਸੀ ਸਤਿਗੁਰੂ ਜੀ ਅਸੀਂ ਅੰਮ੍ਰਿਤ ਦੀ ਦਾਤ ਸੀਸ ਦੇ ਕੇ ਲਈ ਹੈ, ਤੇ ਤੁਸੀਂ ਕੀ ਦੇ ਰਹੇ ਹੋ? ਤੇ ਮੈਂ ਉਦੋਂ ਬਚਨ ਕੀਤਾ ਸੀ ਕਿ ਮੈਂ ਸਰਬੰਸ ਵਾਰ ਦੂੰਗਾ, ਪਰਿਵਾਰ ਵਾਰ ਦੂੰਗਾ, ਤੇ ਅੱਜ ਉਹਦੀ ਪਹਿਲੀ ਕਿਸ਼ਤ ਜਿਹੜੀ ਹੈ ਉਹ ਕੱਲ੍ਹ ਨੂੰ ਉਤਾਰਨੀ ਹੈ। ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ, ਕਹਿੰਦੇ ਪਹਿਲੀ ਕਿਸ਼ਤ ਜਿਹੜੀ ਮੈਂ ਉਤਾਰਨੀ, ਜਦੋਂ ਕਰਜ਼ਾ ਸਿਰ ਤੋਂ ਲਹਿੰਦਾ ਨਾ, ਤੇ ਕਹਿੰਦੇ ਖੁਸ਼ੀ ਆਉਂਦੀ ਹੈ। ਗੁਰੂ ਪਿਆਰਿਓ, ਚਮਕੌਰ ਦੀ ਗਲੀ ਵਿੱਚ ਸਤਿਗੁਰੂ ਜੀ ਨੇ ਵਿਉਂਤਬੰਦੀ ਬਣਾਈ ਹੈ। ਸਿੰਘਾਂ ਦੀਆਂ ਡਿਊਟੀਆਂ ਲਾ ਦਿੱਤੀਆਂ, ਪਹਿਰੇ ਲਾ ਦਿੱਤੇ ਹਨ। ਪੰਜ ਪੰਜ ਦੇ ਜਥੇ ਜਿਹੜੇ ਨੇ ਬਾਹਰ ਨਿਕਲਦੇ ਨੇ, ਜੂਝਦੇ ਹੋਏ ਸ਼ਹੀਦੀਆਂ ਲੈਂਦੇ ਨੇ। ਸਤਿਗੁਰੂ ਜੀ ਚਮਕੌਰ ਦੀ ਗਲੀ ਦੀ ਮਮਟੀ ਤੇ ਬੈਠੇ ਹੋਏ ਤੀਰਾਂ ਦੀਆਂ ਬੁਛਾੜਾਂ ਕਰਦੇ ਨੇ, ਨਾਲੇ ਆਪਣੇ ਯੋਧਿਆਂ ਨੂੰ ਜਿਹੜੇ ਜੰਗ ਕਰਦਿਆਂ ਦੇਖਦੇ ਹਨ। ਜਦੋਂ ਪੰਜ ਪੰਜ ਦੇ ਜਥੇ ਜਾਂਦੇ ਨੇ, ਸ਼ਹੀਦ ਹੋ ਜਾਂਦੇ ਹਨ। ਫਿਰ ਬਾਬਾ ਜੁਝਾਰ ਸਿੰਘ ਜੀ ਜਿਹੜੇ ਨੇ ਉਹ ਆਉਂਦੇ ਹਨ, ਹੱਥ ਜੋੜ ਕੇ ਬੇਨਤੀ ਕਰਦੇ ਹਨ, ਕਹਿਣ ਲੱਗੇ, ਸਤਿਗੁਰੂ ਜੀ ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ। ਸਤਿਗੁਰੂ ਜੀ ਖੁਸ਼ ਹੋ ਜਾਂਦੇ ਹਨ। ਹਾਲੇ ਕਿ ਸਿੱਖਾਂ ਨੇ ਜਿਹੜਾ ਸੀ ਕਿਹਾ ਸੀ, ਸਤਿਗੁਰੂ ਜੀ ਤੁਸੀਂ ਸਾਹਿਬਜ਼ਾਦਿਆਂ ਨੂੰ ਲੈ ਕੇ ਜਿਹੜੇ ਇੱਥੋਂ ਚਲੇ ਜਾਓ, ਪਰ ਸਤਿਗੁਰੂ ਜੀ ਨੇ ਨਾਂਹ ਕਰ ਦਿੱਤੀ ਸੀ। ਬਾਬਾ ਅਜੀਤ ਸਿੰਘ ਜੀ ਨੇ ਕਿਹਾ ਸੀ ਨਾ, ਕੱਚੀ ਚਮਕੌਰ ਦੀ ਗੜ੍ਹੀ ਦੇ ਅੱਗੇ ਕਿਲ੍ਹਾ ਦਿੱਲੀ ਦਾ ਝੁਕਾ ਦਿਆਂਗੇ, ਬਾਪੂ ਝੋਰਾ ਕਰੀਂ ਨਾ ਕਿਲ੍ਹਾ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਬਾਬਾ ਅਜੀਤ ਸਿੰਘ ਨੇ ਇਹ ਜਿਹੜੇ ਸੀ ਬੜੇ ਦਲੇਰ ਭਰੇ ਜਿਹੜੇ ਸੀ ਬਚਨ ਕਹੇ। ਸਤਿਗੁਰੂ ਤੋਂ ਆਗਿਆ ਮੰਗੀ, ਸਤਿਗੁਰੂ ਜੀ, ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ। ਸਤਿਗੁਰੂ ਜੀ ਨੇ ਹੋਰ 8 ਯੋਧੇ ਜਿਹੜੇ ਸੀ ਦੇ ਕੇ ਬਾਬਾ ਅਜੀਤ ਸਿੰਘ ਨੂੰ ਜਿਹੜਾ ਸੀ ਮੈਦਾਨੇ ਜੰਗ ਦੇ ਵਿੱਚ ਭੇਜਿਆ ਤੇ ਆਪ ਜਿਹੜੇ ਸੀ ਮਮਟੀ ਤੇ ਖੜੇ ਦੇਖ ਰਹੇ ਸਨ, ਤੀਰਾਂ ਦੀ ਬੁਛਾੜਾਂ ਵੀ ਕਰ ਰਹੇ ਸਨ। ਬਾਬਾ ਅਜੀਤ ਸਿੰਘ ਜੀ ਜਦੋਂ ਜਾਂਦੇ ਨੇ, ਇੱਕੇ ਵਾਰ ਜੰਗ ਦੇ ਵਿੱਚ ਭੁਚਾਲ ਆ ਜਾਂਦਾ ਹੈ। ਬੜੀ ਫੁਰਤੀ ਦੇ ਨਾਲ ਜੰਗ ਵਿੱਚ ਜਿਹੜੇ ਨੇ ਜੰਗ ਕਰਦੇ ਹਨ। ਮੁਗਲ ਜਰਨੈਲ ਨੇ ਜਦੋਂ ਵਾਰ ਕੀਤਾ ਬਾਬਾ ਅਜੀਤ ਸਿੰਘ ਤੇ, ਬੜੀ ਜ਼ੋਰ ਦੇ ਨਾਲ ਵਾਰ ਕੀਤਾ। ਬਾਬਾ ਅਜੀਤ ਸਿੰਘ ਨੇ ਵਾਰ ਬਚਾ ਲਿਆ, ਪਰ ਘੋੜਾ ਜ਼ਖਮੀ ਹੋ ਗਿਆ। ਬਾਬਾ ਅਜੀਤ ਸਿੰਘ ਜੀ ਜਿਹੜੇ ਨੇ ਥੱਲੇ ਉਤਰ ਕੇ ਫਿਰ ਜਿਹੜਾ ਜੰਗ ਕਰਨ ਲੱਗੇ ਹਨ। ਇੰਨਾ ਜਿਹੜਾ ਸੀ ਜੰਗ ਦੇ ਮੈਦਾਨ ਦੇ ਵਿੱਚ ਜੂਝੇ। ਇਧਰੋਂ ਸਤਿਗੁਰੂ ਜੀ ਜੈਕਾਰੇ ਛੱਡਦੇ ਨੇ, ਦੇਖ ਰਹੇ ਹਨ ਬਾਬਾ ਅਜੀਤ ਸਿੰਘ ਦੀ ਤਲਵਾਰ ਚੱਲਦੀ ਹੋਈ ਨੂੰ। ਆਖਰ ਬਾਬਾ ਅਜੀਤ ਸਿੰਘ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਹਨ। ਫਿਰ ਬਾਬਾ ਜੁਝਾਰ ਸਿੰਘ ਜੀ ਆਉਂਦੇ ਨੇ ਸਤਿਗੁਰੂ ਦੇ ਕੋਲ। ਸਤਿਗੁਰੂ ਜੀ, ਮੈਨੂੰ ਵੀ ਜੰਗ ਦੇ ਮੈਦਾਨ 'ਚ ਜਾਣ ਦੀ ਆਗਿਆ ਬਖਸ਼ੋ। ਮੇਰੇ ਵੱਡੇ ਵੀਰ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ ਜੰਗ ਦੇ ਮੈਦਾਨ ਦੇ ਵਿੱਚ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ। ਸਤਿਗੁਰੂ ਜੀ ਨੇ 5 ਸਿੱਖ ਦੇ ਕੇ ਜਿਹੜੇ ਨਾਲ ਭੇਜੇ ਹਨ ਤੇ ਬਾਬਾ ਜੁਝਾਰ ਸਿੰਘ ਨੇ ਵੀ ਬੜਾ ਜਿਹੜਾ ਮੈਦਾਨੇ ਜੰਗ ਦੇ ਵਿੱਚ ਜਿਹੜਾ ਵੈਰੀਆਂ ਨੂੰ, ਜਿਹੜਾ ਦੁਸ਼ਮਣਾਂ ਦਾ ਆਹੂ ਲਾਹਿਆ ਹੈ, ਤੀਰਾਂ ਦੇ ਨਾਲ, ਤਲਵਾਰ ਦੇ ਨਾਲ ਤਲਵਾਰ ਚਲਾਉਂਦੇ ਨੇ ਬਾਬਾ ਜੁਝਾਰ ਸਿੰਘ ਜੀ ਤੇ ਕਈ ਕਈ ਵੈਰੀ ਜਿਹੜੇ ਨੇ ਉਹਨਾਂ ਦਾ ਆਹੂ ਲਾਹੀ ਜਾਂਦੇ ਹਨ। ਆਖਰ ਬਾਬਾ ਜੁਝਾਰ ਸਿੰਘ ਜਿਹੜੇ ਨੇ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ ਹਨ। ਗੁਰੂ ਪਿਆਰਿਓ, ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੋਏ ਤਾਂ ਉਦੋਂ ਹੀ ਸਤਿਗੁਰੂ ਜੀ ਨੇ ਮਮਟੀ ਤੇ ਖੜ੍ਹ ਕੇ ਜੈਕਾਰਾ ਛੱਡਿਆ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਜਦੋਂ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਏ ਤਾਂ ਦਸ਼ਮੇਸ਼ ਪਿਤਾ ਜੀ ਨੇ ਜੈਕਾਰਾ ਛੱਡਿਆ, ਸਤਿ ਸ੍ਰੀ ਅਕਾਲ ਬੁਲਾਈ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਗੁਰੂ ਪਿਆਰਿਓ, ਕੋਈ ਐਸਾ ਹੈ ਪਿਤਾ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਜੈਕਾਰੇ ਛੱਡਦਾ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੈ? ਗੁਰੂ ਪਿਆਰਿਓ, ਇਹ ਸਿੱਖ ਪੰਥ ਹੈ। ਭਾਵੇਂ ਕਿੰਨੇ ਵੀ ਉਹਨਾਂ ਤੇ ਭੀੜਾਂ ਆ ਜਾਣੀਆਂ, ਸ਼ਹੀਦ ਹੋ ਜਾਣੇ, ਪਰ ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਨੇ, ਵਾਹਿਗੁਰੂ, ਚਾਰ ਪਹਿਰ ਦਾ ਦਿਨ ਸੁੱਖ ਦਾ ਬਤੀਤ ਹੋਇਆ ਹੈ, ਚਾਰ ਪਹਿਰ ਦੀ ਰੈਣ ਆਈ ਹੈ ਸੁੱਖ ਦੀ ਗੁਜ਼ਾਰਨੀ। ਗੁਰੂ ਪਿਆਰਿਓ, ਐਸਾ ਸਿੱਖ ਪੰਥ ਹੈ। ਅੱਜ ਦੇ ਦਿਨ ਸਤਿਗੁਰੂ ਦੇ ਵੱਡੇ ਸਾਹਿਬਜ਼ਾਦੇ ਅਤੇ ਸਿੱਖ ਜਿਹੜੇ ਸੀ ਚਮਕੌਰ ਦੀ ਗੜ੍ਹੀ ਤੋਂ ਬਾਹਰ ਆ ਕੇ ਮੈਦਾਨੇ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ। ਸੋ ਅਗਲਾ ਜਿਹੜਾ ਭਾਗ ਆਪਾਂ ਕੱਲ੍ਹ ਨੂੰ ਸਰਵਣ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ